ਰਿਸਪੈਕਟਡ, ਅੱਜ ਇਸ 15 ਅਗਸਤ ਜੋ ਦਿਹਾੜਾ ਮਨਾਇਆ ਜਾ ਰਿਹਾ ਹੈ, ਸਾਡੇ ਇੱਥੇ ਰਿਸਪੈਕਟਡ ਹਸਤੀਆਂ ਪਹੁੰਚੀਆਂ ਹੈ। ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਔਰ ਸਾਡੇ ਮਾਤਾ ਜੀ, ਸਾਡੇ ਵਿਧਾਇਕ, ਉਹਨਾਂ ਦੇ ਧਰਮ ਪਤਨੀ ਜੀ, ਹੋਰ ਜਿੰਨੀਆਂ ਵੀ ਰਿਸਪੈਕਟਡ ਰੂਹਾਂ ਇੱਥੇ ਪਹੁੰਚੀਆਂ ਹੈ, ਸੋ ਮੇਰੇ ਵੱਲੋਂ ਜੀ ਆਇਆਂ ਕਹਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ। ਔਰ ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ, ਉਹਨਾਂ ਨੂੰ ਵੀ, ਉਹਨਾਂ ਦੇ ਪਰਿਵਾਰ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ। ਔਰ ਸਾਡੀਆਂ ਰਿਸਪੈਕਟਡ ਹਸਤੀਆਂ ਨੇ ਬੱਚਿਆਂ ਦਾ ਹੌਸਲਾ ਵਧਾਇਆ ਹੈ। ਔਰ ਤੁਸੀਂ ਵੀ ਬੜੀ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋ, ਸਭ ਦਾ ਧੰਨਵਾਦ ਕਰਦੇ ਹਾਂ। ਔਰ ਅਕਸਰ ਹੀ ਮੇਰੇ ਗਾਣਿਆਂ ਨੂੰ ਤੁਸੀਂ ਬੜਾ ਮਾਣ ਬਖਸ਼ਿਆ ਹੈ, ਸਤਿਕਾਰ ਬਖਸ਼ਿਆ ਹੈ। ਸਾਡੀ ਕੋਸ਼ਿਸ਼ ਹਮੇਸ਼ਾ ਹੀ ਇਹ ਹੁੰਦੀ ਹੈ ਕਿ ਸਾਡੇ ਸਮਾਜ ਨਾਲ ਜੁੜੀਆਂ ਗੱਲਾਂ, ਮੇਰੇ ਜਿੰਨੇ ਵੀ ਗਾਣੇ ਹੈ, ਤੁਸੀਂ ਉਸ ਨੂੰ ਮਾਣ ਬਖਸ਼ਿਆ ਹੈ। ਸੋ ਪਹਿਲਾ ਗਾਣਾ ਆਇਆ ਸੀ ਝੋਨਾ ਲਾਉਣਾ ਹੀ ਛੱਡ ਦਿੱਤਾ, ਅਸੀਂ ਉਸ ਵਿੱਚ ਮੈਸੇਜ ਦਿੱਤਾ ਸੀ, ਮੈਂ ਬਾਹਰ ਅੱਜ ਦੇਖਿਆ ਪੋਸਟਰ ਲੱਗਿਆ ਸੀ, ਪਾਣੀ ਬਚਾਓ ਰੁੱਖ ਲਗਾਓ। ਸੋ ਬੜਾ ਮਾਣ ਹੋਇਆ ਹੈ, ਕਿਉਂਕਿ ਉਹ ਗਾਣੇ ਵਿੱਚ ਵੀ ਇਹੀ ਮੈਸੇਜ ਸੀਗਾ ਵੀ ਸਾਡੇ ਪਾਣੀ ਡੂੰਘੇ ਹੁੰਦੇ ਜਾ ਰਹੇ ਹੈ, ਅਸੀਂ ਰੁੱਖ ਲਗਾਈਏ, ਝੋਨਾ ਛੱਡੀਏ, ਫਸਲਾਂ ਦਾ ਬਦਲਾਅ ਕਰੀਏ, ਤਾਂ ਹੀ ਅਸੀਂ ਪਾਣੀ ਬਚਾ ਸਕਦੇ ਹਾਂ। ਸੋ ਇੱਕ ਹੁਣੇ-ਹੁਣੇ ਅਸੀਂ ਗਾਣਾ ਚਿੱਟਾ ਰਿਲੀਜ਼ ਕੀਤਾ ਹੈ, ਇਸ ਵਿੱਚ ਵੀ ਮੈਸੇਜ ਹੈ, ਕਿਉਂਕਿ ਜਿਹੜੀ ਅੱਜ ਕੱਲ੍ਹ ਸਾਡੀ ਨੌਜਵਾਨੀ ਨਸ਼ਿਆਂ ਵਾਲੇ ਪਾਸੇ ਰੁਝਾਨ ਹੈ ਜਿਨ੍ਹਾਂ ਦਾ, ਔਰ ਸਰਕਾਰਾਂ ਵੀ ਬੜੀ ਕੋਸ਼ਿਸ਼ ਕਰ ਰਹੀਆਂ, ਸਾਡੇ ਆਫੀਸਰ ਸਾਹਿਬਾਨ ਵੀ ਬੜੀ ਕੋਸ਼ਿਸ਼ ਕਰ ਰਹੇ ਹੈ, ਕਿਉਂਕਿ ਜਿਹੜੇ ਸਾਡੇ ਨੌਜਵਾਨ ਭਟਕ ਚੁੱਕੇ ਹੈ, ਉਹਨਾਂ ਨੂੰ ਸਿੱਧੇ ਰਸਤੇ ਲਿਆਉਣ ਲਈ। ਸੋ ਅਸੀਂ ਵੀ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡਾ ਸਾਥ ਚਾਹੀਦਾ ਹੈ। ਤੁਸੀਂ ਇਸ ਗਾਣੇ ਨੂੰ ਪਿਆਰ ਵੀ ਬਖਸ਼ ਰਹੇ ਹੋ। ਥਿੰਦ ਮੀਡੀਆ ਵੱਲੋਂ ਇਹ ਰਿਲੀਜ਼ ਕੀਤਾ ਗਿਆ ਹੈ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਹਾਂ। ਸਮੁੱਚੀ ਪ੍ਰੈਸ ਇੱਥੇ ਪਹੁੰਚੀ ਹੈ, ਜੀ ਆਇਆਂ ਕਹਿੰਦੇ ਹਾਂ। ਹੋਰ ਜਿੰਨੇ ਵੀ ਮੁਲਾਜ਼ਮ ਸਾਡੇ ਪੁਲਿਸ ਸਾਹਿਬਾਨ ਪਹੁੰਚੇ ਹੈ, ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਔਰ ਦੋ ਕੁ ਲਾਈਨਾਂ ਤੁਹਾਡੀ ਸੇਵਾ 'ਚ ਨਜ਼ਰ ਕਰਦੇ ਹਾਂ। ਸੋ ਚਿੱਟਾ ਜਿਹੜਾ ਹੁਣੇ ਰਿਲੀਜ਼ ਹੋਇਆ ਹੈ। ਉਹ ਫਿਕਰ ਨਾ ਫਾਕੇ ਆ ਵੱਡਿਆਂ ਘਰਾਂ ਦੇ, ਆਏ ਵਿਗੜੇ ਹੋਏ ਕਾਕੇ, ਆਏ ਨਸ਼ਿਆਂ ਨੇ ਕਰ ਦਿੱਤੇ ਚੂਰੋ ਚੂਰ ਨੇ, ਆਏ ਨਸ਼ਿਆਂ ਨੇ ਕਰ ਦਿੱਤੇ ਚੂਰੋ ਚੂਰ ਨੇ। ਆਏ ਕਿੱਥੇ ਗਏ ਪੰਜਾਬੀ ਸਾਡੇ ਯੋਧੇ ਸੂਰਮੇ, ਆ ਸਾਂਭ ਲਓ ਪੰਜਾਬੀ ਸਾਡੇ ਯੋਧੇ ਸੂਰਮੇ। ਹਾਏ ਪੰਨੀ ਉੱਤੇ ਰੱਖ ਕੇ ਸਮਾਨ ਖਿੱਚਦੇ, 10 ਵਾਲੇ ਡੌਲੇ ਰਹਿ ਗਏ 5 ਇੰਚ ਦੇ। ਮਾਵਾਂ ਕੋਲੋਂ ਕਿੱਥੋਂ ਇਹਨਾਂ ਖਾਣੇ ਚੂਰਮੇ, ਮਾਵਾਂ ਕੋਲੋਂ ਕਿੱਥੋਂ ਇਹਨਾਂ ਖਾਣੇ ਚੂਰਮੇ। ਆ ਸਾਂਭ ਲਓ ਪੰਜਾਬੀ ਸਾਡੇ ਯੋਧੇ ਸੂਰਮੇ।
ਹਾਏ ਪੁੱਤ ਸਾਂਭ ਲਓ ਤੇ ਨਾਲੇ ਰੁੱਖ ਸਾਂਭ ਲਓ, ਮਾਵਾਂ ਦੀ ਉਜੜਦੀ ਹੋਈ ਕੁੱਖ ਸਾਂਭ ਲਓ। ਹਾਏ ਪੁੱਤ ਸਾਂਭ ਲਓ ਤੇ ਰੁੱਖ ਸਾਂਭ ਲਓ, ਮਾਵਾਂ ਦੀ ਉਜੜਦੀ ਹੋਈ ਕੁੱਖ ਸਾਂਭ ਲਓ। ਭੈਣਾਂ ਕੋਲੋਂ ਵੀਰ ਨਾ ਹੋਣ ਦੂਰ ਨੇ, ਹਾਏ ਭੈਣਾਂ ਕੋਲੋਂ ਵੀਰ ਨਾ ਹੋਣ ਦੂਰ ਨੇ। ਆ ਕਿੱਥੇ ਗਏ ਪੰਜਾਬੀ ਸਾਡੇ ਯੋਧੇ ਸੂਰਮੇ? ਆ ਸਾਂਭ ਲਓ ਪੰਜਾਬੀ ਸਾਡੇ ਯੋਧੇ ਸੂਰਮੇ। ਸੋ ਇੱਕ ਤਾੜੀ ਉਹਨਾਂ ਸ਼ਹੀਦਾਂ ਦੇ ਨਾਂ ਦੀ ਕਰੋ, ਜਿਨ੍ਹਾਂ ਦੀ ਬਦੌਲਤ ਸਾਨੂੰ ਆਜ਼ਾਦੀ ਮਿਲੀ ਹੈ। ਅੱਜ ਇਹ ਫੰਕਸ਼ਨ ਹੋ ਰਹੇ ਹੈ, ਮੇਲੇ ਹੋ ਰਹੇ ਹੈ, ਪੰਜਾਬ 'ਚ ਰੌਣਕਾਂ ਲੱਗੀਆਂ ਹੈ। ਸੋ ਦੋ ਕੁ ਲਾਈਨਾਂ ਉਹਨਾਂ ਲਈ ਜ਼ਰੂਰ ਨਜ਼ਰ ਕਰੋ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਕੌਮ ਲਈ ਜਾਨ ਵਾਰੀ, ਤੇ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ, ਤੇ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਸੋ ਸਰਦਾਰ ਊਧਮ ਸਿੰਘ ਦੀ ਗੱਲ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੇ। ਓ ਸ਼ੇਰਾਂ ਦੀਆਂ ਬੈਠਕਾਂ ਚੋਂ ਆਇਓ ਗਿੱਦੜਾ ਤੂੰ ਕਰਕੇ ਕਲੋਲਾਂ, ਓ ਕਿੱਥੇ ਜਾਣਾ ਅੱਜ ਭੱਜ ਕੇ, 21 ਸਾਲਾਂ ਤੋਂ ਡੇਰਾ ਤੈਨੂੰ ਟੋਲਾਂ, ਓ ਕਿੱਥੇ ਜਾਣਾ ਅੱਜ ਭੱਜ ਕੇ। ਓ ਜਲਿਆਂਵਾਲੇ ਬਾਗ ਵਿੱਚ ਸੀ ਲਾਸ਼ਾਂ ਵੇਖੀਆਂ ਮੈਂ ਖੂਨ ਵਿੱਚ ਡੁੱਬੀਆਂ, ਓ ਕਰਕੇ ਪ੍ਰਣ ਤੁਰਿਆ ਤੇਰੇ ਖੂਨ ਵਿੱਚ ਲਾਵਾਂਗਾ ਮੈਂ ਟੁੱਬੀਆਂ। ਓ ਤੱਕ ਖੜ੍ਹਾ ਬੂਹਾ ਕਾਲ ਦਾ, ਖੌਫ ਮਨ ਚ ਜਿਸ ਦਾ ਗਵਾਇਆ, ਓ ਡੈਰਾ ਤੈਥੋਂ ਲੈਣਾ ਬਦਲਾ, ਓ ਮੈਂ ਚੱਲ ਕੇ ਪੰਜਾਬ ਆਇਆ, ਹਾਏ ਡੈਰਾ ਤੈਥੋਂ ਲੈਣਾ ਬਦਲਾ। ਓ ਗੋਲੀ ਮੇਰੇ ਪਿਸਟਲ ਦੀ ਭੁੱਖੀ ਡੈਣ ਦੇ ਵਾਂਗਰਾਂ ਵੇਖੇ, ਭਰੀਆਂ ਮੈਂ ਛੇ ਗੋਲੀਆਂ ਤੇਰੀ ਜਿੰਦ ਦੇ ਲਾਉਣ ਲਈ ਲੇਖੇ। ਓ ਛੱਡਣਾ ਨੀ ਅੱਜ ਵੈਰੀਆ, ਬੜਾ ਦੁਨੀਆ ਤੇ ਜ਼ੁਲਮ ਕਮਾਇਆ। ਓ ਡੈਰਾ ਤੈਥੋਂ ਲੈਣਾ ਬਦਲਾ, ਓ ਮੈਂ ਚੱਲ ਕੇ ਪੰਜਾਬ ਆਇਆ, ਓ ਡੈਰਾ ਤੈਥੋਂ ਲੈਣਾ ਬਦਲਾ। ਸੋ ਬਹੁਤ ਬਹੁਤ ਸ਼ੁਕਰੀਆ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਨਿਮਾਣੇ ਜਿਹੇ ਬੱਚੇ ਇੱਥੇ ਬੁਲਾ ਕੇ ਤੁਸੀਂ ਮਾਣ ਬਖਸ਼ਿਆ ਹੈ, ਸਤਿਕਾਰ ਬਖਸ਼ਿਆ ਹੈ। ਸਾਰੀਆਂ ਰਿਸਪੈਕਟਡ ਹਸਤੀਆਂ ਦਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ, thank you.